ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਮਾਲਕਾ, ਆਪਣੇ ਖਾਲਸਾ ਪੰਥ ਦੀਆਂ ਸਦਾ ਵਾਸਤੇ ਚੜ੍ਹਦੀਆਂ ਕਲਾਂ ਰੱਖਣੀਆਂ। ਸੰਤ ਬਾਬਾ ਗੁਰਨਾਮ ਸਿੰਘ ਦੇ ਸਿਰ ਤੇ ਮਿਹਰੇ ਭਰਿਆ ਹੱਥ ਰੱਖ ਕੇ ਆਪਣੇ ਖਾਲਸਾ ਪੰਥ ਦੀ ਸੇਵਾ ਲੈਣੀ, ਚੜ੍ਹਦੀ ਕਲਾ 'ਚ ਖਾਲਸਾ ਪੰਥ ਨੂੰ ਰੱਖਣਾ। ਮਾਫੀ ਮੰਗ। Waheguru ji ਕੀ ਫਤਿਹ।
ਸਤਿਕਾਰਯੋਗ ਭਾਈ ਮੋਹਕਮ ਸਿੰਘ ਜੀ ਸਿੱਖ ਕੌਮ ਦੀ ਸਤਿਕਾਰਯੋਗ ਹਸਤੀ ਨੇ, ਉਹਨਾਂ ਦਾ ਸਨਮਾਨ ਕੀਤਾ ਜਾਣਾ। ਮੈਂ ਬੇਨਤੀ ਕਰਾਂਗਾ, ਆਪ ਜੀ ਮੁਖਾਤਬ ਹੋ ਰਹੇ ਸਨ। ਇਤਿਹਾਸ ਦਾ ਪੜ੍ਹਨਾ ਸੀ ਤੇ ਸਹੀ ਰੂਪ ਵਿੱਚ ਸਾਡੇ ਕੋਲ ਨਹੀਂ ਆਇਆ। ਹੁਣ ਮੈਂ ਬਿਲਕੁਲ ਪੁੱਛਦਾ ਕਿ ਗੁਰੂ ਤੇਗ ਬਹਾਦਰ ਦਾ ਇਤਿਹਾਸ ਸਹੀ ਰੂਪ ਵਿੱਚ ਸਾਡੇ ਕੋਲ ਕਿਉਂ ਨਹੀਂ ਆਇਆ? ਮੈਂ ਕਿਹਾ ਗੁਲਾਮਾਂ ਦਾ ਕੋਈ ਇਤਿਹਾਸ ਨਹੀਂ ਹੁੰਦਾ, ਲੋਕ ਬਦਲਦੇ ਨੇ। ਗੋਰਾ ਆਇਆ, ਉਹ ਬਦਲ ਗਿਆ, ਮੁਗਲ ਬਦਲਦੇ ਰਹੇ, ਇਤਿਹਾਸ ਬਦਲ ਜਾਂਦੇ ਨੇ। ਬੋਲੇ ਸੋ ਨਿਹਾਲ। ਸੰਗਤ ਵਿੱਚ ਹੁਣੇ ਹੁਣੇ ਗਿਆਨੀ ਅਮਰੀਕ ਸਿੰਘ ਜੀ ਵੱਡੀ ਟਕਸਾਲ ਵਾਲੇ ਹਾਜ਼ਰ ਹੋਏ ਨੇ। ਸਤਿਗੁਰੂ ਦੀ ਬੜੀ ਨਜ਼ਰ ਰਹਿਮਤ ਹੈ, ਗੁਰਮਤਿ ਸੰਗੀਤ ਦੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ। ਬਾਬਾ ਸੁੱਚਾ ਸਿੰਘ ਜੀ ਹੋਰਾਂ ਦੀ ਬੜੀ ਇਹਨਾਂ ਨੂੰ ਅਸੀਸਾਂ ਮਿਲੀਆਂ ਨੇ। ਸਤਿਕਾਰਯੋਗ ਬਾਬਾ ਹਜੂਰਾ ਸਿੰਘ ਜੀ ਬਠਿੰਡੇ ਵਾਲੇ ਹਾਜ਼ਰ ਹੋਏ ਨੇ, ਜੀ ਆਇਆਂ ਆਖਦਾ। ਤਾਂ ਇੱਕ ਬੇਨਤੀ ਕਰਨੀ ਹੈ, ਸਤਿਕਾਰਯੋਗ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਨੇ ਆਪ ਜੀ ਨੂੰ ਮੁਖਾਤਬ ਹੋਣਾ ਹੈ। ਸਾਡੀਆਂ ਤਿੰਨ ਚਾਰ ਪੀੜ੍ਹੀਆਂ ਪਹਿਲਾਂ ਨਾ ਸਾਡੇ ਜਿਹੜੇ ਬਜ਼ੁਰਗ ਸਨ ਨਾ, ਉਦੋਂ ਇਹ ਸਾਊਂਡ ਵੀ ਨਹੀਂ ਸੀ ਹੁੰਦੀ ਤੇ ਇਹ ਵਧੀਆ ਪ੍ਰਬੰਧ ਮੈਕ ਵੀ ਨਹੀਂ ਸੀ ਹੁੰਦੇ, ਪਰ ਇੱਕ ਗੱਲ ਕਹਿੰਦੇ ਹੁੰਦੇ ਸੀ, ਗੋਡਾ ਚਾਇਆ ਤੇ ਸਿੰਘ ਬਿਠਾਇਆ। ਗੋਡਾ ਖੜਾ ਕਰ ਲੈਣਾ ਤੇ ਦੂਜੇ ਨੂੰ ਕਹਿਣਾ ਮੇਰੇ ਨਾਲ ਆਣ ਕੇ ਬੈਠ ਜਾ, ਥਾਂ ਥੋੜਾ ਹੈ। ਅੱਜ ਸੱਚਮੁੱਚ ਹੀ ਮੈਂ ਵੇਖ ਰਿਹਾ ਬੜੀ ਲੰਬੀ ਲਾਈਨ ਹੈ ਸਤਿਗੁਰੂ ਨੂੰ ਰਸ ਮੱਸੇ ਸੁਣਨ ਲਈ। ਤੁਸੀਂ ਸਾਰੇ ਥੋੜੇ ਥੋੜੇ ਅੱਗੇ ਨੂੰ ਆ ਜਾਓ, ਆਪਾਂ ਸਾਰਿਆਂ ਨੂੰ ਬਿਠਾਉਣਾ। ਮੇਰੀ ਬੇਨਤੀ ਇੱਕੋ, ਜੈਕਾਰਾ ਬੁਲਾਵਾਂਗਾ, ਨਾਲ ਹੀ ਭੈਣਾਂ ਨੂੰ ਵੀ ਬੇਨਤੀ ਕਰਾਂਗਾ, ਧੀਆਂ ਨੂੰ ਵੀ ਔਰ ਮੇਰੇ ਵੀਰਾਂ ਨੂੰ ਵੀ, ਥੋੜੇ ਥੋੜੇ ਅੱਗੇ ਆਓ, ਸਾਰਿਆਂ ਨੂੰ ਬਿਠਾਈਏ। ਸਾਰੇ ਜਗ੍ਹਾ ਦਿਓ ਸਭ ਨੂੰ ਬਹਿਣ ਲਈ। ਗੋਡਾ ਚਾਇਆ ਤੇ ਸਿੱਖ ਬਿਠਾਇਆ। ਗੋਡਾ ਥੋੜਾ ਚੁੱਕ ਲਓ, ਦੂਏ ਨੂੰ ਕਹੇ ਆਵੇ ਤੂੰ ਵੀ ਬਹਿ ਲੈ ਭਾਈ, ਦੋ ਘੰਟੇ ਬੈਠਣਾ ਆਪਾਂ ਹੋਰ। ਸਤਿਗੁਰੂ ਦੀ ਉਸਤਤ, ਸਤਿਗੁਰੂ ਦੀ ਮਹਿਮਾ, ਅਕੀਦਤ, ਸ਼ਰਧਾ ਭੇਟ ਕਰ ਰਹੇ ਹਾਂ ਸਤਿਗੁਰੂ ਤੇਗ ਬਹਾਦਰ ਸਾਹਿਬ ਨੂੰ। ਮੈਂ ਬੜੇ ਸਤਿਕਾਰ ਨਾਲ ਬੇਨਤੀ ਕਰਾਂਗਾ, ਸਾਰੇ ਥੋੜੇ ਥੋੜੇ ਅੱਗੇ ਆ ਜਾਓ ਔਰ ਸਾਰੀ ਸੰਗਤ ਬੈਠਣੀ ਚਾਹੀਦੀ ਹੈ। ਔਰ ਸਤਿਕਾਰਯੋਗ ਬਾਬਾ ਹਰੀ ਸਿੰਘ ਰੰਧਾਵੇ ਵਾਲਿਆਂ ਨੇ ਬੋਲਣ ਨੂੰ ਤਾਂ ਘੰਟਿਆਂ ਬੱਧੀ ਇਤਿਹਾਸ ਦੀ ਗੱਲ ਕਰ ਸਕਦੇ ਨੇ, ਗੁਰਬਾਣੀ ਤੇ ਬੋਲ ਸਕਦੇ ਨੇ। ਮੈਂ ਬੇਨਤੀ ਕਰਾਂਗਾ, ਰਸਤੇ ਦੇ ਨਾਲ ਨਾਲ ਵੀ ਹੋ ਜਾਓ, ਕਿਉਂਕਿ ਉਹਦੇ ਇੱਕ ਜਗ੍ਹਾ ਖਾਲੀ ਹੈ, ਰਸਤੇ ਦੇ ਨਾਲ ਨਾਲ ਹੋ ਜਾਓ।
ਭੂਆ ਨੇ ਆਪਾਂ ਨੂੰ ਆ ਕੇ ਵੇਖ ਉਹ ਤਾਂ ਖੜਾ ਹੀ ਆ ਵੀਰੇ।
ਵੀਰੇ ਢੁੱਡ ਮਾਰੀ ਨਾ ਕਾਲਾ ਬੀਬੀਆਂ ਦਾ ਕੱਖ ਨਹੀਂ ਕਰਨਾ। ਮਾਰੀ ਨਾ ਬੀਬੀ ਫਿਰ ਤਾਂ ਸੰਗਦਾ ਮੈਂ ਨਹੀਂ ਗਾ।
ਬਾਬਾ ਜੀ ਹੋਰਾਂ ਨੂੰ ਬੇਨਤੀ ਕਰ ਰਿਹਾ, ਸੱਚੇ ਨੇ ਰੰਧਾਵੇ ਵਾਲੇ ਬਾਬਾ ਹਰੀ ਸਿੰਘ ਜੀ ਹੋਰਾਂ ਨੂੰ, ਉਹ ਸੰਗਤ ਦੇ ਦਰਸ਼ਨ ਕਰਨਗੇ। ਇੱਕ ਜੈਕਾਰਾ ਬੁਲਾਇਓ, ਨਾਲ ਹੀ ਸੰਗਤ ਥੋੜੀ ਥੋੜੀ ਹੋਰ ਅੱਗੇ ਆ ਜਾਓ। ਐ ਮੇਰੀ ਆਵਾਜ਼ ਤੇ ਸੁਣੀ ਹੈ, ਪਰ ਅੱਗੇ ਵੀ ਬੈਠਣ ਲਈ ਬਹੁਤ ਜਗ੍ਹਾ ਪਿੱਛੇ ਹੈਗੀ ਹੈ। ਬੋਲੇ ਸੋ ਨਿਹਾਲ।
ਬੀਬੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਦੀਦੀ ਸਤਿ ਸ੍ਰੀ ਅਕਾਲ।
Waheguru ji ਕੀ ਫਤਿਹ। ਤੇਗ ਬਹਾਦਰ ਧਰਮ ਚੱਲੇ ਹਰ ਕਾ ਗੁਰ ਉਹਨਾਂ ਦੇ ਪਿਆਰ ਦੇ ਵਧੇ ਹੋਏ ਉਹ ਕਮ ਸੇ ਕਮ ਇਤਿਹਾਸਕ ਤੱਥਾਂ ਨੂੰ ਜ਼ਰੂਰ ਸਾਹਮਣੇ ਰੱਖਣਾ। ਇਤਿਹਾਸ ਤੋਂ ਪਰੇ ਹੋ ਕੇ ਕੀ ਸਮਝ ਉਹਨੇ ਕਾਲ ਵਚਨਾਂ 'ਚ ਕਿਹਾ, ਪ੍ਰਗਟ ਭਏ ਗੁਰੂ ਤੇਗ ਬਹਾਦਰ ਸਭ ਇਕੱਠੇ ਹੋ ਕੇ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹਦੇ ਤੇ ਆਵਾਜ਼ ਇੱਕੋ ਹੀ ਲੱਗਦੀ ਹੈ। ਬਿਲਕੁਲ ਦੋਨਾਂ ਥਾਲਿਆਂ ਦੀ ਆਵਾਜ਼ ਇੱਕ ਰਹੀ। ਕਾਜ਼ੀ ਮੌਲਾਉਣੇ ਔਰੰਗਜ਼ੇਬ ਮੌਤ ਵਰਗੀ ਚੁੱਪ। ਮਹਾਰਾਜ ਤੁਹਾਨੂੰ ਦਿਨ ਦਿਨ ਚ।
ਸਭ ਤੋਂ ਨਿਮਰਤਾ ਝਲਕਦੀ ਹੈ। ਔਰ ਸਤਿਕਾਰਯੋਗ ਬਾਬਾ ਚਰਨ ਸਿੰਘ ਜੀ ਉਹ ਮਹਾਨ ਸ਼ਹੀਦ ਨੇ ਜਿਨ੍ਹਾਂ ਦਾ ਜੀਵਨ ਉਹਨਾਂ ਦੀ ਬੈਕਗ੍ਰਾਉਂਡ ਵਿੱਚ ਹੈ, ਪਿੱਛੇ ਹੈ।
ਰਹੇ ਹਨ। ਆਪਾਂ ਯਾਦ ਕਰਦੇ ਹਾਂ, ਤੇਗ ਬਹਾਦਰ ਸਿਮਰਿਐ ਘਰ ਨਉ ਨਿਧ ਆਵੈ ਧਾਏ, ਸਭ ਥਾਈ।